Khanna ਦੇ ਪਿੰਡ ਦੇੜੂ ਦੇ ਪੁਲ ਤੇ ਰਾਤ ਨੂੰ ਭਿਆਨਕ ਹਾਦਸਾ ਹੋਇਆ ਹੈ, ਜਦੋਂ ਖਰਾਬ ਖੜੇ ਟਰੱਕ ਦੇ ਪਿੱਛੇ ਇੱਕ ਇਨੋਵਾ ਗੱਡੀ ਜਾ ਟਕਰਾਈ। ਇਨੋਵਾ ਦੇ ਵਿੱਚ 8 ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ 4 ਜ਼ਖਮੀ ਹੋਏ ਨੇ ਤੇ 2 ਔਰਤਾਂ ਵੀ ਇਹਦੇ ਵਿੱਚ ਸ਼ਾਮਿਲ ਨੇ। ਅਜੇ ਕੁਮਾਰ ਨੇ ਦੱਸਿਆ ਹੈ ਕਿ ਮੇਰਠ ਤੋਂ ਵਾਪਸ ਆ ਰਹੇ ਸਨ। ਲਗਭਗ 1:45 ਵਜੇ ਇੱਕ ਹੋਰ ਗੱਡੀ ਦੇ ਅਚਾਨਕ ਕੱਟ ਮਾਰਨ ਕਰਕੇ ਇਨੋਵਾ ਦੇ ਡਰਾਈਵਰ ਨੇ ਆਪਣੀ ਗੱਡੀ ਨੂੰ ਬਚਾਉਣ ਲਈ ਸਾਈਡ ਵੱਲ ਮੋੜਿਆ, ਪਰ ਉੱਥੇ ਖਰਾਬ ਟਰੱਕ ਖੜਾ ਸੀ, ਜਿਸ ਨਾਲ ਗੱਡੀ ਜਾ ਟਕਰਾਈ। ਜ਼ਖਮੀ ਸੀਮਾ ਨੇ ਦੱਸਿਆ ਹੈ ਕਿ ਡਰਾਈਵਰ ਵਿਜੇ ਬੁਰੀ ਤਰ੍ਹਾਂ ਫਸ ਗਿਆ ਸੀ, ਪਰ ਉਹ ਹਿੰਮਤ ਰੱਖਦਾ ਰਿਹਾ ਤੇ ਹੋਰ ਸਵਾਰੀਆਂ ਨੂੰ ਬਾਹਰ ਨਿਕਲਣ ਲਈ ਕਹਿੰਦਾ ਰਿਹਾ। ਉਹ ਸਭ ਬਾਹਰ ਆ ਗਏ ਤੇ ਰਾਹਗੀਰਾਂ ਤੋਂ ਮਦਦ ਮੰਗੀ। ਇਸ ਦੌਰਾਨ ਸੜਕ ਸੁਰੱਖਿਆ ਫੋਰਸ ਵੀ ਪਹੁੰਚ ਗਈ, ਜਿਨ੍ਹਾਂ ਨੇ ਉਹਨਾਂ ਸਭ ਦੀ ਮਦਦ ਕੀਤੀ ਹੈ।
ਤੇ ਅਸੀਂ ਇੱਧਰੋਂ ਆ ਰਹੇ ਸੀਗੇ ਜੀ, ਮੇਰਠ ਬੰਨੀਓ ਪਿੰਡ ਨੂੰ ਜਾ ਰਹੇ ਸੀਗੇ ਜੀ, ਤੇ ਗੱਡੀ ਵਾਲਾ ਗਾਹਾਂ ਟਰੱਕ ਖਰਾਬ ਖੜਾ ਸੀਗਾ ਜੀ। ਇਹ ਦੇੜੂ ਪੁਲ ਦੇ ਉੱਤੇ ਖੜਾ ਸੀਗਾ ਜੀ। ਤੇ ਜੀ ਉਹ ਗੱਡੀ ਵਾਲਾ ਮਗਰੋਂ ਆ ਰਿਹਾ ਸੀਗਾ ਇੱਕ, ਉਹਨੇ ਮੂਹਰੇ ਲਿਆ ਕੇ ਗੱਡੀ ਦੇ ਕੱਟ ਮਾਰਿਆ। ਉਹਨੇ ਜਿਹੜਾ ਡਰਾਈਵਰ ਸੀਗਾ, ਉਹਨੇ ਥੋੜ੍ਹੀ ਜਿਹੀ ਗੱਡੀ ਘੁਮਾ ਲਈ, ਉਹ ਸਿੱਧੀ ਗੱਡੀ ਦੇ ਟਰੱਕ ਦੇ ਵਿੱਚ ਜਾ ਵੱਜੀ। ਅਸੀਂ ਸੀਗੇ ਜੀ 8 ਜਣੇ, ਸਣੇ ਡਰਾਈਵਰ। ਸਾਡੇ ਨਾਲ ਲੇਡੀਜ਼ ਸੀ 3 ਜੀ, ਬਾਕੀ 2 ਜਵਾਕ ਸੀਗੇ ਜੀ, ਬਾਕੀ 2 ਸਿਆਣੇ ਪਏ। ਹਾਂਜੀ। ਮੇਰੇ ਤਾਂ ਸਿਰ 'ਚ ਵੱਜੀ ਹੈ ਜੀ, ਉਹਨਾਂ ਦੇ ਦੋਨੇ ਹੱਥ ਬੇਕਾਰ ਹੋ ਗਏ, ਇਹਨਾਂ ਦੇ ਗੋਡੇ 'ਤੇ ਸੱਟ ਵੱਜੀ ਹੈ ਜੀ। ਹਾਂਜੀ। ਨਾ ਜੀ, ਕਾਰਨ ਤਾਂ ਬਸ ਕੋਈ ਨਹੀਂ ਸੀਗਾ ਜੀ, ਵੈਸੇ ਨਾ ਤਾਂ ਡਰਾਈਵਰ ਦੀ ਗਲਤੀ ਸੀਗੀ ਜੀ, ਜਿਹੜੇ ਨੇ ਕੱਟ ਮਾਰਿਆ ਗਲਤੀ ਉਹਦੀ ਸੀਗੀ ਜੀ, ਦੂਏ ਮਗਰੋਂ ਗੱਡੀ ਆ ਰਹੀ ਸੀਗੀ ਜੀ। ਐਕਸੀਡੈਂਟ ਦੇ ਵਿੱਚ ਤਾਂ ਡਰਾਈਵਰ ਦੇ ਬਾਹਲੀਆਂ ਸੱਟਾਂ ਵੱਜੀਆਂ ਨੇ, ਉਹਦੇ ਨੱਕ ਦੇ ਹੱਡੀ ਟੁੱਟ ਗਈ। ਡਰਾਈਵਰ ਲੁਧਿਆਣੇ ਦਾ ਰਹਿਣ ਵਾਲਾ। ਹਾਂਜੀ, ਉਹ ਰੈਫਰ ਕੀਤਾ ਜੀ ਚੰਡੀਗੜ੍ਹ PGI। ਹਾਂਜੀ ਹਾਂਜੀ, ਬਾਕੀ ਨਾਲ ਬਹੁਤ ਬਚਾਅ ਰਹਿ ਗਿਆ।
ਜੀ ਰੇਖਾ।
ਐਕਸੀਡੈਂਟ ਹੋਇਆ ਕਿੱਥੋਂ ਆ ਰਹੇ
ਅਸੀਂ ਆ ਰਹੇ ਸੀ ਉਧਰੋਂ ਬਾਗ ਲਵਾ ਕੇ ਮੁੰਡੇ ਨੂੰ ਬਾਗਪਤ ਕੋਲੋਂ ਜੀ। ਔਰ ਐਕਸੀਡੈਂਟ ਜੀ ਬਸ ਕੋਈ ਗੱਡੀ ਗੁੱਡੀ ਲੰਘੀ ਕੋਲ ਤੋਂ, ਸਾਈਡ ਤੇ ਟਰੱਕ ਖੜਿਆ ਸੀ ਸਰ, ਉਹਨੇ ਮੁੰਡੇ ਨੇ ਬ੍ਰੇਕ ਮਾਰੀ, ਉਹ ਗੱਡੀ ਉੱਤੇ ਟਰੱਕ ਥੱਲੇ ਜਾ ਕੇ ਵੜੀ। ਹਾਂਜੀ, ਵਿੱਚ ਵੜ ਗਈ ਟਰੱਕ ਦੇ ਥੱਲੇ। 8 ਸਰ ਜੀ।
ਕਿੱਦਾਂ ਲੱਗਿਆ?
ਤਿੰਨ ਜਣਿਆਂ ਦੇ ਪਤਾ ਜੀ, ਚਾਰ ਦੇ, ਬਾਕੀਆਂ ਦੇ ਥੋੜ੍ਹੇ ਥੋੜ੍ਹੇ।
ਡਰਾਈਵਰ ਵਗੈਰਾ?
ਡਰਾਈਵਰ ਦੇ ਪਤਾ ਜੀ, ਉਹ ਰੈਫਰ ਕੀਤਾ ਇੱਧਰੋਂ। ਮੈਨੂੰ ਕਹਿੰਦੇ ਬਈ ਦੇਖਾਂਗੇ ਐਕਸਰੇ ਕਰਕੇ ਕੀ ਬਣਦਾ, ਨਹੀਂ ਫਿਰ ਰੈਫਰ ਕਰਾਂਗੇ।
ਗੱਡੀ ਆਪਣੀ ਸੀ, ਕਿਰਾਏ ਤੇ?
ਨਹੀਂ ਜੀ, ਕਿਰਾਏ ਤੇ ਸੀ।
ਕਿਹੜੀ ਜਗ੍ਹਾ ਤੇ?
ਲੋਪੋਂ ਜੀ।
ਤੇ ਬਾਕੀਆਂ ਨੂੰ ਬਚਾ ਲਏ?
ਹਾਂ ਜੀ, ਬਚਾਅ ਰਹਿ ਗਿਆ ਬਾਕੀਆਂ ਦਾ, ਤਿੰਨ ਜਣਿਆਂ ਦਾ।
ਸੀਮਾ।
ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਸੀ ਐਕਸੀਡੈਂਟ? ਕਿਹੜੀ ਜਗ੍ਹਾ ਤੋਂ ਤੁਸੀਂ ਆ ਰਹੇ ਸੀ?
ਅਸੀਂ ਮੇਰਠ ਤੋਂ ਆ ਰਹੇ ਸੀ ਜੀ ਤੇ ਪਿੱਛੇ ਤੋਂ ਗੱਡੀ ਆਈ, ਉਹ ਸਾਈਡ ਮਾਰ ਕੇ ਚਲੀ ਗਈ। ਸਾਡੀ ਗੱਡੀ ਟਰੱਕ ਤੇ ਚਲੀ ਗਈ। ਟਰੱਕ ਦੇ ਥੱਲੇ ਜੀ ਮੇਰੀ ਭੈਣਾਂ ਦੇ ਦੋਨੇ ਤਿੰਨੇ ਦੇ ਕਾਫੀ ਸੱਟ ਹੈ, ਮੇਰੇ ਥੋੜ੍ਹੀ ਕਾਫੀ ਸੱਟ ਹੈ ਤੇ ਡਰਾਈਵਰ ਇੱਥੋਂ ਰੈਫਰ ਕਰਤਾ, ਡਰਾਈਵਰ ਦੇ ਵੱਧ ਸੱਟ।
ਕਿਹੜੀ ਜਗ੍ਹਾ?
ਲੋਪੋ ਪਿੰਡ।
ਸਾਰੇ ਲੋਕਲ?
ਹਾਂਜੀ ਹਾਂ, ਸਾਰੇ ਲੋਪੋ ਹੀ ਰਹਿੰਦੇ ਸੀ। ਮੇਰੇ ਗੱਡੀ ਦੇ ਵਿੱਚ ਟੋਟਲ 8 ਜਣੇ ਸੀ।
ਕਿੰਨੇ ਜਣੇ ਸੀ ਟੋਟਲ ਗੱਡੀ ਦੇ ਵਿੱਚ?
ਹਾਂਜੀ, ਤੇ ਗਲਤੀ ਜੀ ਜਿਹੜਾ ਗੱਡੀ ਵਾਲਾ ਆ ਰਿਹਾ ਸੀਗਾ ਪਿੱਛੋਂ, ਉਹਦੀ ਗਲਤੀ ਹੈ।
ਗਲਤੀ ਕਿਹਦੀ ਲੱਗਦੀ ਹੈ?
ਹਾਂਜੀ, ਡਰਾਈਵਰ ਨੇ ਤਾਂ ਬਹੁਤ ਬਚਾਓ ਕੀਤਾ ਸਾਡਾ, ਡਰਾਈਵਰ ਨੇ ਤਾਂ ਸਾਨੂੰ ਬਚਾਤਾ। ਡਰਾਈਵਰ ਸਾਨੂੰ ਕਹਿੰਦਾ ਵੀ ਤੁਸੀਂ ਨਿਕਲ ਜਾਓ, ਮੇਰੀ ਦੇਖੀ ਜਾਓ, ਵੀ ਤੁਸੀਂ ਨਿਕਲੋ ਛੇਤੀ ਛੇਤੀ ਬਾਹਰ। ਡਰਾਈਵਰ ਤੋਂ 2 ਘੰਟੇ ਬਾਅਦ ਮਸਾਂ ਹੀ ਕੱਢਿਆ ਗੱਡੀ ਚੋਂ। ਤੋੜ ਲੋਕਾਂ ਨੇ ਕੱਢਿਆ ਜੀ, ਗੱਡੀਆਂ ਰੋਕ ਰੋਕ।
ਕਿਹਨੇ ਕੱਢਿਆ, ਕਿੰਨੇ ਉੱਥੇ ਆ ਕੇ?
ਮੈਂ ਮਿੰਨਤਾਂ ਕਰੀ ਆ ਸਭ ਦੀ, ਹੱਥ ਜੋੜ ਜੋੜ ਮਿੰਨਤਾਂ ਕਰੀ ਆ ਵੀ ਬਚਾ ਲਓ, ਬਚਾ ਲਓ। ਵਿੱਚ ਬੰਦੇ ਦੋ ਸੀਗੇ ਜੀ।
ਤੇ ਪੁਲਿਸ ਵਗੈਰਾ ਉੱਥੇ ਆਈ?
ਹਾਂਜੀ ਹਾਂ, ਪੁਲਿਸ ਆਈ ਸੀਗੀ ਤੇ ਹਾਂਜੀ ਹਾਂ, ਹੈਲਪ ਕੀਤੀ, ਜਦੇ ਹੀ ਐਂਬੂਲੈਂਸ ਵੀ ਆ ਗਈ ਸੀਗੀ ਜੀ।
ਉਹਨਾਂ ਨੇ ਹੈਲਪ ਕੀਤੀ ਉਹਨਾਂ ਨੇ?
ਹੈਲਪ ਕੀਤੀ ਸਾਰੇ ਬੰਦੋਂ ਨੇ, ਬਹੁਤ ਹੈਲਪ ਕੀਤੀ ਹੈ ਜੀ।
ਤੇ ਡਰਾਈਵਰ ਕਾਫੀ ਦੇਰ ਫਸਿਆ ਰਿਹਾ?
ਹਾਂਜੀ ਹਾਂ, ਡਰਾਈਵਰ 2 ਘੰਟੇ ਉਹ ਵੀ ਫਸਿਆ ਰਿਹਾ ਵਿੱਚ। ਹਾਂਜੀ।
ਡਰਾਈਵਰ ਕਿੱਥੇ ਰਹਿਣ ਵਾਲਾ?
ਡਰਾਈਵਰ ਲੁਧਿਆਣੇ ਦਾ ਰਹਿਣ ਵਾਲਾ ਜੀ।
ਗੱਡੀ ਕਿਹਦੀ?
ਇਨੋਵਾ ਗੱਡੀ ਸੀ।
ਡਰਾਈਵਰ ਚਲਾ?
ਹਾਂਜੀ, ਡਰਾਈਵਰ ਦੇ ਜ਼ਿਆਦਾ ਸੱਟਾਂ ਸੀ। ਉਹਨੂੰ ਕਿੱਥੇ ਕੀਤਾ, ਚੰਡੀਗੜ੍ਹ ਤੇ ਪੀਜੀਆਈ ਚ ਕੀਤਾ।
ਬਸ ਬਚਾਅ?
ਹਾਂਜੀ, ਬਾਕੀ ਦੇ ਬਚਾਓ।
ਇਹ ਨਾ ਜੀ, ਅਸੀਂ 1:50 ਤੇ ਸਾਨੂੰ 112 ਤੋਂ ਕਾਲ ਆਈ ਸੀਗੀ ਕਿ ਵੀ ਇੱਕ ਦਹਿੜੂ ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਅਸੀਂ 5-7 ਮਿੰਟ ਦੇ ਵਿੱਚ ਆ ਕੇ ਅਸੀਂ ਥਾਣੇ ਸਦਰ ਲਾ ਕੇ ਖੜੇ ਸੀਗੇ ਜੀ ਆਪਣੇ ਖੰਨੇ, ਤੇ ਆ ਕੇ ਦੇਖਿਆ ਤਾਂ ਵਿੱਚ ਇਹਦੇ 4-5 ਲੇਡੀਜ਼ ਸੀਗੀਆਂ। ਇਹ ਮੇਰਠ ਤੋਂ ਆ ਰਹੇ ਸੀ ਤੇ ਡਰਾਈਵਰ ਬੁਰੀ ਤਰ੍ਹਾਂ ਵਿੱਚ ਫਸਿਆ ਹੋਇਆ ਸੀ। ਤੇ ਐਕਸੀਡੈਂਟ ਦਾ ਕਾਰਨ ਇਹ ਹੋਇਆ ਜੀ ਵੀ ਇੱਕ ਟਰੱਕ ਸੀਗਾ ਰੋਡ ਦੇ ਉੱਪਰ, ਉਹਦੇ ਚੱਕਿਆਂ ਦੇ ਸਟੱਡ ਟੁੱਟਣ ਕਾਰਨ ਟਾਇਰ ਖੁੱਲ ਗਿਆ। ਉਹ ਆ ਕੇ ਖੜੇ ਹੀ ਸੀ ਤੇ ਮਗਰੋਂ ਆ ਕੇ ਇਹ ਜਿਹੜਾ ਨੋਵਾ ਗੱਡੀ ਵਾਲਾ ਸੀ, ਨੋਵਾ ਗੱਡੀ ਵਾਲੇ ਨੂੰ ਕੋਈ ਹੋਰ ਗੱਡੀ ਸਾਈਡ ਮਾਰ ਗਈ, ਉਹ ਤੋਂ ਬਚਾਅ ਕਰਦਾ ਇਹਦੇ ਵਿੱਚ ਵੱਜਿਆ ਜੀ।
ਤੇ ਕਿੰਨੇ ਜਣੇ ਸੀ ਟੋਟਲ?
ਇਹ ਗੱਡੀ ਦੇ ਵਿੱਚ ਟੋਟਲ 7-8 ਜਾਣੇ ਸੀਗੇ ਜੀ। ਇਹਦੇ ਵਿੱਚੋਂ 4 ਬੰਦੇ ਯਾਨੀ ਜ਼ਖਮੀ ਆ ਕਾਫੀ, 4 ਠੀਕ ਹੈ ਜੀ। ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਪਹੁੰਚਾਤਾ ਸੀ ਜੀ ਰਾਤ ਟਾਈਮ।
ਕਿੱਥੇ ਜਾ ਰਹੇ ਸੀ?
ਇਹ ਮੇਰਠ ਤੋਂ ਆਏ ਸੀ ਜੀ, ਇਹਨਾਂ ਨੇ ਪਿੰਡ ਲੋਪੋਂ ਜਾਣਾ ਸੀਗਾ, ਥਾਣੇ ਸਮਰਾਲੇ ਦਾ ਪਿੰਡ ਆ ਲੋਪੋਂ ਜੀ।
ਤੇ ਲੇਡੀਜ਼ ਵਗੈਰਾ?
ਇਹਦੇ ਵਿੱਚ ਤਿੰਨ ਲੇਡੀਜ਼ ਸੀਗੀਆਂ, ਚਾਰ ਲੇਡੀਜ਼ ਸੀਗੀਆਂ ਤੇ ਪਿੱਛੇ ਬੱਚਾ ਸੀਗਾ ਇੱਕ, ਤਿੰਨ ਜੈਂਟ ਸੀਗੇ ਜੀ।
ਹਸਪਤਾਲ ਕਿਸ ਤਰ੍ਹਾਂ?
ਹਾਂਜੀ, ਚਾਰ ਜਣੇ ਹਸਪੀਟਲ ਐਡਮਿਟ ਨੇ, ਦੋ ਲੇਡੀਜ਼, ਦੋ ਜੈਂਟਸ, ਇੱਕ ਡਰਾਈਵਰ। ਹਾਂਜੀ।
ਜਿਹੜਾ ਬੱਚਾ ਆ, ਉਹ ਠੀਕ ਹੈ?
ਹਾਂ, ਬਾਕੀ ਠੀਕ ਨੇ ਜੀ ਸਾਰੇ। ਹਾਂਜੀ।
ਤੇ ਕਿੱਦਾਂ ਲੱਗਦਾ ਸੀਗਾ ਐਕਸੀਡੈਂਟ ਦਾ ਕਾਰਨ ਇਹ ਵੀ ਆ?
ਇਹ ਐਕਸੀਡੈਂਟ ਦਾ ਕਾਰਨ ਇੱਕ ਤਾਂ ਇਹ ਹੈ ਜੀ ਵੀ ਗੱਡੀ ਦੂਰੋਂ ਆ ਰਹੀ ਸੀਗੀ, ਡਰਾਈਵਰ ਵੀ ਥੋੜ੍ਹਾ ਜਿਹਾ ਸੁਸਤ ਲੱਗਦਾ ਸੀ, ਜਾਂ ਉਹਨੂੰ ਨੀਂਦ ਨੂੰਦ ਆ ਗਈ ਜਾਂ ਕੀ, ਆਪਾਂ ਨੂੰ ਤਾਂ ਹੁਣ ਪਤਾ ਨਹੀਂ ਹੈਗਾ। ਉਹ ਜਿਵੇਂ ਉਹਨੇ ਦੱਸਿਆ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਮੈਨੂੰ ਕੋਈ ਗੱਡੀ ਸਾਈਡ ਮਾਰ ਗਈ, ਸਾਈਡ ਮਾਰਨ ਦੇ ਕਾਰਨ ਵੱਜਿਆ।
ਉਹਦੇ ਵਿੱਚ ਹੋਰ ਕਿਹਦੀ ਕਿਹਦੀ ਹਾਲਤ?
ਇਹਦੇ ਵਿੱਚ ਜੀ ਆਇਆ ਇੱਕ ਮੁੰਡਾ ਇੱਥੇ ਸਤਪਾਲ ਆਪਣੇ, ਉਹਨੇ ਜਿਵੇਂ ਵਿੱਚ ਫਸਿਆ ਸੀਗਾ, ਉਹਨੇ ਵਿਚਾਰੇ ਨੇ ਪਹਿਲਾਂ ਵੀ ਕਈ ਐਕਸੀਡੈਂਟਾਂ ਦੇ ਵਿੱਚ ਬਹੁਤ ਮਦਦ ਕਰਦਾ, ਉਹ ਕਟਰ ਲੈ ਕੇ ਆ ਜਾਂਦਾ ਹੁੰਦਾ। ਉਹਦੇ ਨਾਲ ਫਿਰ ਸੀਟ ਵੱਢੀ ਪਹਿਲਾਂ ਤਾਂ ਜੀ, ਫਿਰ ਬੋਨਟ ਵੱਢਿਆ, ਬੋਨਟ ਵੱਢ ਕੇ ਫਿਰ ਇਹਦਾ ਡੈਸ਼ਬੋਰਡ ਵੱਢਿਆ ਗੱਡੀ ਦਾ ਉਹਨੇ, ਤੇ ਉਸ ਤੋਂ ਬਾਅਦ ਫਿਰ ਇਹ ਬੜੀ ਮੁਸ਼ੱਕਤ ਨਾਲ ਜਾਣੀ ਉਹਦੀ ਹੈਲਪ ਨਾਲ ਮੁੰਡਾ ਕੱਢਿਆ ਜੀ ਵਿੱਚੋਂ।
ਸਰ, ਕਿਸ ਤਰ੍ਹਾਂ ਦੀ ਟੀਮ ਐਸੀ ਕਰਨਾ ਚਾਹੁੰਦਾ ਜਿਹੜਾ ਹਾਈਵੇ ਤੇ ਬਿਲਕੁਲ ਹਾਈਵੇ ਤੇ ਨਿਕਲ ਗਿਆ ਲਗਭਗ ਤਾਂ ਧੁੱਪਾ ਵੀ ਨਹੀਂ ਕਰਦਾ, ਇਹ ਹੋ ਚੁੱਕਾ ਹੈਗਾ।
ਇਹ ਆਏ ਆ ਜੀ, ਅਸੀਂ ਜਿਹੜੀ ਐਸਐਸਐਫ ਟੀਮ ਆ, ਇਹ ਤਕਰੀਬਨ ਰੋਡ ਦੇ ਉੱਪਰ ਪੈਟਰੋਲਿੰਗ ਕਰਦੇ ਸਮੇਂ ਵੀ ਅਸੀਂ ਸਪੀਕਰ ਦੇ ਵਿੱਚ ਵੀ ਅਨਾਉਂਸਮੈਂਟ ਕਰਦੇ ਰਹਿੰਦੇ ਹਾਂ। ਜਿਵੇਂ ਕੋਈ ਰੋਡ ਤੇ ਗੱਡੀ ਖੜੀ ਆ, ਹਰ ਇੱਕ ਨੂੰ ਕਹੀਦਾ ਵੀ ਭਾਈ ਓਵਰ ਸਪੀਡ ਨਾ ਚਲਾਓ, ਗੱਡੀਆਂ ਬਹੁਤ ਤੇਜ਼ ਚਲਾਉਂਦੇ ਆ ਲੋਕ। ਹੁਣ ਅੱਗੇ ਧੁੰਦ ਦਾ ਮੌਸਮ ਆ ਰਿਹਾ, ਗੱਡੀਆਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਚਲਾਉਣੀਆਂ ਚਾਹੀਦੀਆਂ, ਥੋੜ੍ਹੀ ਜਿਹੀ ਸਪੀਡ ਲਿਮਟ ਦੇ ਵਿੱਚ, ਕਿਉਂਕਿ ਅਚਾਨਕ ਗੱਡੀ ਰੋਡ ਦੇ ਉੱਪਰ ਖਰਾਬ ਹੋਈ, ਅੱਗੇ ਧੁੰਦ ਦੇ ਮੌਸਮ 'ਚ ਨਹੀਂ ਦਿਖਣੀ। ਜਿਹੜੀਆਂ ਗੱਡੀਆਂ ਖਰਾਬ ਹੋ ਜਾਂਦੀਆਂ ਨੇ, ਇਹਨਾਂ ਨੂੰ ਚਾਹੀਦਾ ਮਗਰ ਕੋਈ ਰਿਫਲੈਕਟਰ ਵਗੈਰਾ ਲਾਉਣਾ, ਜਾਂ ਕੋਈ ਮਗਰ ਆਪਣੇ ਅੱਗ ਬਾਲਣ, ਜਾਂ ਕੋਈ ਵੀ ਚੀਜ਼ ਲਾਉਣ, ਇੰਡੀਕੇਟਰ ਲਾਉਣ, ਕੋਈ ਲਾ ਕੇ ਕਢਾਉਣ, ਨਹੀਂ ਜਲਦੀ ਤੋਂ ਜਲਦੀ ਗੱਡੀ ਰੋਡ ਤੋਂ ਸਾਈਡ ਤੇ ਲਾਉਣ ਜੀ ਇਹ।
ਸਰ, ਕਿਵੇਂ ਤੁਸੀਂ